ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਭਾਈ ਮੰਝ ਜੀ ਦੀ ਸਾਖੀ। ਭਾਈ ਮੰਝ ਜੀ ਪਹਿਲਾਂ ਨਿਗਾਹੇ ਵਾਲੇ ਪੀਰ ਦੇ ਚੇਲੇ ਸਨ। ਉਹ ਪੀਰ ਜੀ ਦੇ ਆਦੇਸ਼ ਅਨੁਸਾਰ ਉਹਨਾਂ ਦੀ ਸੇਵਾ ਕਰਦੇ ਸਨ ਅਤੇ ਉਹਨਾਂ ਉੱਤੇ ਪੂਰਾ ਭਰੋਸਾ ਰੱਖਦੇ ਸਨ। ਜਦੋਂ ਭਾਈ ਮੰਝ ਜੀ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸੰਗਤ ਕੀਤੀ ਅਤੇ ਉਹਨਾਂ ਦੀ ਬਾਣੀ ਸੁਣੀ, ਤਾਂ ਉਹਨਾਂ ਦੇ ਮਨ ਵਿੱਚ ਇੱਕ ਵੱਡਾ ਬਦਲਾਵ ਆਇਆ। ਉਹ ਸੋਚਣ ਲੱਗੇ ਕਿ ਗੁਰੂ ਜੀ ਦੀ ਬਾਣੀ ਵਿੱਚ ਪ੍ਰਭੂ ਨਾਲ ਜੋੜਨ ਵਾਲੀ ਸੱਚੀ ਤਾਕਤ ਹੈ, ਜੋ ਕਿਸੇ ਹੋਰ ਪੀਰ ਜਾਂ ਫਕੀਰ ਵਿੱਚ ਨਹੀਂ ਮਿਲਦੀ। ਭਾਈ ਮੰਝ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੇ ਸ਼ਰਧਾਲੂ ਹੋ ਗਏ। ਇਹ ਗੱਲ ਜਦੋਂ ਨਿਗਾਹੇ ਵਾਲੇ ਪੀਰ ਨੂੰ ਪਤਾ ਲੱਗੀ ਕਿ ਭਾਈ ਮੰਝ ਹੁਣ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਬਣ ਗਏ ਹਨ, ਤਾਂ ਪੀਰ ਜੀ ਨੇ ਆਪਣਾ ਚੇਲਾ ਭੇਜਿਆ। ਨਿਗਾਹੇ ਵਾਲੇ ਪੀਰ ਦਾ ਚੇਲਾ ਗੁਰੂ ਘਰ ਆਇਆ। ਨਿਗਾਹੇ ਵਾਲੇ ਪੀਰ ਦਾ ਚੇਲਾ ਸ਼੍ਰੀ ਗੁਰੂ ਅਰਜਨ ਦੇਵ ਜੀ ਕੋਲ ਆ ਕੇ ਕਹਿਣ ਲੱਗਾ, ਹੇ ਗੁਰੂ ਜੀ, ਮੇਰੇ ਪੀਰ ਜੀ ਬਹੁਤ ਤਾਕਤਵਾਨ ਹਨ। ਉਹਨਾਂ ਕੋਲ ਨਿਗਾਹ ਦੀ ਬੜੀ ਤਾਕਤ ਹੈ। ਜਿਸ ਉੱਤੇ ਉਹ ਨਿਗਾਹ ਪਾ ਦੇਣ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਤੁਸੀਂ ਸਾਡੇ ਪੀਰ ਦੇ ਕੋਲ ਆਓ, ਉਹ ਤੁਹਾਨੂੰ ਸਭ ਕੁਝ ਦੇਣਗੇ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਹੌਲੀ ਜਿਹੀ ਮੁਸਕਰਾ ਕੇ ਬੜੀ ਨਿਮਰਤਾ ਨਾਲ ਉੱਤਰ ਦਿੱਤਾ, ਜਿਸ ਕੋਲ ਅਸਲੀ ਪ੍ਰਭੂ ਦੀ ਨਿਗਾਹ ਹੁੰਦੀ ਹੈ, ਉਹ ਮਨੁੱਖੀ ਨਿਗਾਹਾਂ ਦੀ ਲੋੜ ਨਹੀਂ ਰੱਖਦਾ। ਮੇਰਾ ਪੀਰ, ਮੇਰਾ ਗੁਰੂ ਸ਼੍ਰੀ ਗੁਰੂ ਨਾਨਕ ਸਾਹਿਬ ਮੇਰੇ ਉੱਤੇ ਆਪਣੀ ਨਿਗਾਹ ਕਰ ਚੁੱਕੇ ਹਨ। ਹੁਣ ਹੋਰ ਕੋਈ ਨਿਗਾਹ ਜਾਂ ਤਾਕਤ ਦੀ ਮੈਨੂੰ ਲੋੜ ਨਹੀਂ। ਚੇਲੇ ਨੇ ਵਾਪਸ ਜਾ ਕੇ ਪੀਰ ਨੂੰ ਸਭ ਕੁਝ ਦੱਸਿਆ। ਪੀਰ ਨੇ ਸਮਝ ਲਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਅਸਲੀ ਰੂਹਾਨੀ ਤਾਕਤ ਹੈ। ਭਾਈ ਮੰਝ ਜੀ ਦੀ ਕਸੌਟੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਮੰਝ ਦੀ ਸ਼ਰਧਾ ਦੀ ਕਸੌਟੀ ਲਈ। ਉਹਨਾਂ ਨੇ ਭਾਈ ਮੰਝ ਜੀ ਨੂੰ ਖੁਰਲੀ ਵਿਚਲਾ ਗੋਬਰ ਸਾਫ਼ ਕਰਨ ਲਈ ਕਿਹਾ।
ਭਾਈ ਮੰਝ ਜੀ ਨੇ ਬਿਲਕੁਲ ਵੀ ਸੰਕੋਚ ਨਾ ਕੀਤਾ। ਉਹ ਗੋਬਰ ਸਾਫ਼ ਕਰਦੇ ਹੋਏ ਵੀ ਅੰਦਰੋਂ ਪ੍ਰਭੂ ਨੂੰ ਯਾਦ ਕਰਦੇ ਰਹੇ। ਕੁਝ ਸਮੇਂ ਬਾਅਦ ਗੁਰੂ ਜੀ ਨੇ ਉਹਨਾਂ ਨੂੰ ਹੋਰ ਸੇਵਾ ਲਈ ਕਿਹਾ, ਜਿਵੇਂ ਲੱਕੜੀਆਂ ਲਿਆਉਣ ਅਤੇ ਪਾਣੀ ਭਰਨ ਲਈ। ਭਾਈ ਮੰਝ ਜੀ ਸਾਰੀ ਸੇਵਾ ਪ੍ਰੇਮ ਨਾਲ ਕਰਦੇ ਰਹੇ। ਇਸ ਤਰ੍ਹਾਂ ਭਾਈ ਮੰਝ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਸੱਚੀ ਸੇਵਾ ਅਤੇ ਸੱਚਾ ਭਰੋਸਾ ਰੱਖਿਆ। ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਮੰਝ ਸਿੱਖੀ ਦਾ ਸਿਰਮੌਰ ਹੈ। ਜਿਸ ਤਰ੍ਹਾਂ ਮੰਝ ਕਿਸੇ ਮਕਾਨ ਨੂੰ ਮਜ਼ਬੂਤ ਕਰਦਾ ਹੈ, ਉਸੇ ਤਰ੍ਹਾਂ ਤੂੰ ਸਿੱਖੀ ਨੂੰ ਮਜ਼ਬੂਤ ਕਰ ਰਿਹਾ ਹੈ। ਸੱਚਾ ਗੁਰੂ ਹੀ ਮਨੁੱਖ ਨੂੰ ਪ੍ਰਭੂ ਨਾਲ ਜੋੜ ਸਕਦਾ ਹੈ। ਗੁਰੂ ਦੀ ਸੇਵਾ ਅਤੇ ਸ਼ਰਧਾ ਨਾਲ ਰੂਹਾਨੀ ਤਾਕਤ ਮਿਲਦੀ ਹੈ। ਮਨੁੱਖੀ ਅਹੰਕਾਰ ਅਤੇ ਦਿਖਾਵੇ ਵਾਲੀਆਂ ਤਾਕਤਾਂ ਦੇ ਸਾਹਮਣੇ ਗੁਰੂ ਦੀ ਕਿਰਪਾ ਸਭ ਤੋਂ ਵੱਡੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।